ਜੇ ਤੁਸੀਂ ਪੰਜਾਹ ਸਾਲ ਦੀ ਉਮਰ ਵਿੱਚ ਵੀ ਪੱਚੀ ਸਾਲਾਂ ਵਰਗੇ ਜਵਾਨ ਦਿਖਣਾ ਚਾਹੁੰਦੇ ਹੋ ਤਾਂ ਬਜ਼ੁਰਗਾਂ ਵੱਲੋਂ ਦੱਸੀਆਂ ਗਈਆਂ ਇਹ ਟਿਪਸ ਧਿਆਨ ਨਾਲ ਜ਼ਰੂਰ ਸੁਣੋ, ਇਹ ਤੁਹਾਡੇ ਬਹੁਤ ਕੰਮ ਆਉਣਗੀਆਂ। ਨੰਬਰ ਇੱਕ, ਜੇ ਤੁਸੀਂ ਹਮੇਸ਼ਾ ਜਵਾਨ ਦਿਖਣਾ ਚਾਹੁੰਦੇ ਹੋ ਤਾਂ ਰੋਟੀ ਘੱਟ ਤੋਂ ਘੱਟ ਖਾਓ। ਨੰਬਰ ਦੋ, ਸਵੇਰੇ ਉੱਠ ਕੇ ਘੱਟ ਤੋਂ ਘੱਟ ਪੰਜ ਮਿੰਟ ਖੁੱਲ੍ਹ ਕੇ ਹੱਸੋ। ਹੱਸਣ ਨਾਲ ਕਈ ਬਿਮਾਰੀਆਂ ਦੂਰ ਰਹਿੰਦੀਆਂ ਹਨ। ਨੰਬਰ ਤਿੰਨ, ਸਵੇਰੇ ਖਾਲੀ ਪੇਟ ਟਮਾਟਰ ਖਾਣ ਨਾਲ ਸਫੇਦ ਵਾਲ ਵੀ ਕਾਲੇ ਹੋਣ ਲੱਗ ਪੈਂਦੇ ਹਨ। ਨੰਬਰ ਚਾਰ, ਰਾਤ ਨੂੰ ਸੌਣ ਤੋਂ ਪਹਿਲਾਂ ਦੰਦ ਜ਼ਰੂਰ ਸਾਫ਼ ਕਰੋ। ਇਸ ਨਾਲ ਦੰਦਾਂ ਵਿੱਚ ਕੀੜਾ ਨਹੀਂ ਲੱਗਦਾ ਅਤੇ ਦੰਦ ਸੁਰੱਖਿਅਤ ਰਹਿੰਦੇ ਹਨ। ਨੰਬਰ ਪੰਜ, ਬਿਸਤਰ 'ਤੇ ਲੇਟਣ ਤੋਂ ਬਾਅਦ ਜ਼ਿਆਦਾ ਸੋਚਣਾ ਨਹੀਂ ਚਾਹੀਦਾ, ਕਿਉਂਕਿ ਜ਼ਿਆਦਾ ਸੋਚਣ ਨਾਲ ਦਿਲ ਦਾ ਦੌਰਾ ਵੀ ਪੈ ਸਕਦਾ ਹੈ। ਨੰਬਰ ਛੇ, ਸਬਜ਼ੀ ਬਣਾਉਣ ਤੋਂ ਪਹਿਲਾਂ ਉਸ ਨੂੰ ਚੰਗੀ ਤਰ੍ਹਾਂ ਧੋ ਲਓ, ਕਿਉਂਕਿ ਮਾਰਕੀਟ ਤੋਂ ਆਈ ਸਬਜ਼ੀ ਕੀਟਨਾਸ਼ਕ ਲੱਗੇ ਹੁੰਦੇ ਹਨ ਜੋ ਸਿਹਤ ਨੂੰ ਨੁਕਸਾਨਦਾਇਕ ਹੁੰਦੇ ਹਨ। ਨੰਬਰ ਸੱਤ, ਆਪਣੀ ਪਤਨੀ, ਭੈਣ, ਮਾਂ ਜਾਂ ਕਿਸੇ ਵੀ ਔਰਤ ਨੂੰ ਕਦੇ ਵੀ ਗਾਲਾਂ ਨਾ ਕੱਢੋ। ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਆਉਂਦੀ ਹੈ ਅਤੇ ਪੈਸੇ ਦੀ ਬਰਬਾਦੀ ਸ਼ੁਰੂ ਹੋ ਜਾਂਦੀ ਹੈ। ਨੰਬਰ ਅੱਠ, ਰੋਟੀ ਪਕਾਉਣ ਤੋਂ ਪਹਿਲਾਂ ਤਵੇ 'ਤੇ ਥੋੜ੍ਹਾ ਸਰ੍ਹੋਂ ਦਾ ਤੇਲ ਲਗਾ ਦਿਓ, ਇਸ ਨਾਲ ਰੋਟੀ ਚਿਪਕੇਗੀ ਨਹੀਂ। ਨੰਬਰ ਨੌ, ਅਮਰੂਦ ਦੇ ਪੱਤਿਆਂ ਨੂੰ ਸੁਕਾ ਕੇ ਪਾਊਡਰ ਬਣਾ ਕੇ ਸੇਵਨ ਕਰਨ ਨਾਲ ਪੇਟ ਦੀਆਂ ਬਿਮਾਰੀਆਂ ਖਤਮ ਹੋ ਜਾਂਦੀਆਂ ਹਨ। ਨੰਬਰ ਗਿਆਰਾਂ, ਜਿਨ੍ਹਾਂ ਲੋਕਾਂ ਦਾ ਨਾਮ ਸੱਸੇ ਅੱਖਰ ਤੋਂ ਸ਼ੁਰੂ ਹੁੰਦਾ ਹੈ, ਉਹਨਾਂ ਨੂੰ ਜ਼ਿੰਦਗੀ ਦੀ ਸ਼ੁਰੂਆਤ ਵਿੱਚ ਮੁਸ਼ਕਲਾਂ ਆਉਂਦੀਆਂ ਹਨ, ਪਰ ਅਖੀਰ 'ਤੇ ਉਹ ਕਾਮਯਾਬ ਹੋ ਜਾਂਦੇ ਹਨ। ਨੰਬਰ ਬਾਰਾਂ, ਘਰ ਵਿੱਚ ਜਦੋਂ ਵੀ ਮਠਿਆਈ ਆਵੇ, ਸਭ ਤੋਂ ਪਹਿਲਾਂ ਥੋੜ੍ਹੀ ਮਠਿਆਈ ਪਰਮਾਤਮਾ ਨੂੰ ਭੋਗ ਲਵਾਓ। ਇਸ ਨਾਲ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਨੰਬਰ ਤੇਰਾਂ, ਨਮਕ ਰੱਖਦੇ ਸਮੇਂ ਉਸ ਵਿੱਚ ਦੋ ਲੌਂਗ ਪਾ ਦਿਓ, ਇਸ ਨਾਲ ਘਰ ਵਿੱਚ ਬਰਕਤ ਆਉਂਦੀ ਹੈ। ਨੰਬਰ ਚੌਦਾਂ, ਜੇ ਘਰ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਡਰ ਲੱਗਦਾ ਹੈ ਤਾਂ ਕਾਲੀ ਮਿਰਚ ਦਾ ਸੇਵਨ ਕਰੋ, ਡਰ ਹੌਲੀ-ਹੌਲੀ ਖਤਮ ਹੋ ਜਾਵੇਗਾ। ਨੰਬਰ ਪੰਦਰਾਂ ਨੰਬਰ ਪੰਦਰਾਂ ਜੋ ਲੋਕ ਆਪਣੀ ਕਮਾਈ ਤੋਂ ਘੱਟ ਖਰਚ ਕਰਦੇ ਹਨ, ਉਹ ਜਲਦੀ ਕਾਮਯਾਬ ਹੋ ਜਾਂਦੇ ਹਨ। ਨੰਬਰ ਸਤਾਰਾਂ, ਹਮੇਸ਼ਾ ਵੱਡਿਆਂ ਦਾ ਆਦਰ ਕਰੋ ਅਤੇ ਛੋਟਿਆਂ ਨਾਲ ਪਿਆਰ ਨਾਲ ਹਮੇਸ਼ਾ ਪੇਸ਼ ਆਓ। ਨੰਬਰ ਅਠਾਰਾਂ, ਰੋਜ਼ ਵਾਲਾਂ ਵਿੱਚ ਸਰ੍ਹੋਂ ਦਾ ਤੇਲ ਨਾਲ ਮਸਾਜ ਕਰਨ ਨਾਲ ਵਾਲ ਘਣੇ ਅਤੇ ਸੁੰਦਰ ਮਜ਼ਬੂਤ ਹੁੰਦੇ ਹਨ। ਨੰਬਰ ਉੱਨੀ, ਰਾਤ ਨੂੰ ਸੌਣ ਤੋਂ ਪਹਿਲਾਂ ਬਿਸਤਰ ਦੇ ਕੋਲ ਲੋਟੇ ਵਿੱਚ ਪਾਣੀ ਰੱਖੋ, ਇਸ ਨਾਲ ਬੁਰੇ ਸੁਪਨੇ ਨਹੀਂ ਆਉਣਗੇ ਅਤੇ ਨੀਂਦ ਵੀ ਚੰਗੀ ਆਉਂਦੀ ਹੈ। ਨੰਬਰ ਵੀਹ, ਕਿਸੇ ਵੀ ਕਦੇ ਵੀ ਕਿਸੇ ਦੀ ਬੁਰਾਈ ਨਾ ਕਰੋ। ਦੂਜਿਆਂ ਦੀ ਬੁਰਾਈ ਕਰਨ ਵਾਲਾ ਇਨਸਾਨ ਇੱਕ ਦਿਨ ਖੁਦ ਵੀ ਬੁਰਾ ਬਣ ਜਾਂਦਾ ਹੈ। ਨੰਬਰ ਇੱਕੀ, ਜੇ ਤੁਹਾਡੇ ਸਿਰ 'ਤੇ ਕਰਜ਼ਾ ਜ਼ਿਆਦਾ ਹੈ ਤਾਂ ਸ਼ਾਮ ਨੂੰ ਸੂਰਜ ਡੁੱਬਣ ਤੋਂ ਬਾਅਦ ਪੰਛੀਆਂ ਨੂੰ ਦਾਣਾ ਪਾਉਣਾ ਸ਼ੁਰੂ ਕਰੋ। ਨੰਬਰ ਬਾਈ, ਰਾਤ ਨੂੰ ਕਮਰੇ ਵਿੱਚ ਦੇਸੀ ਦੀਆ ਜਲਾ ਕੇ ਸੌਣ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ ਅਤੇ ਨਕਾਰਾਤਮਕ ਊਰਜਾ ਦੂਰ ਰਹਿੰਦੀ ਹੈ। ਨੰਬਰ ਤੇਈ, ਕਿਸੇ ਦੀ ਤਰੱਕੀ ਦੇਖ ਕੇ ਈਰਖਾ ਨਾ ਕਰੋ। ਪਰਮਾਤਮਾ ਜਿਸ ਨੂੰ ਅੱਗੇ ਵਧਾਉਣਾ ਚਾਹੁੰਦਾ ਹੈ, ਉਸ ਨੂੰ ਤਰੱਕੀ ਮਿਲ ਕੇ ਰਹਿੰਦੀ ਹੈ। ਨੰਬਰ ਚੌਵੀ, ਪਰਮਾਤਮਾ ਨੂੰ ਵਾਰ-ਵਾਰ ਦੋਸ਼ ਨਾ ਦਿਓ, ਮਿਹਨਤ ਦਿਲੋਂ ਕਰੋ, ਇੱਕ ਦਿਨ ਜ਼ਰੂਰ ਕਾਮਯਾਬੀ ਮਿਲੇਗੀ। ਨੰਬਰ ਪੱਚੀ, ਫਿਰ ਤੋਂ ਯਾਦ ਰੱਖੋ, ਵੱਡਿਆਂ ਦਾ ਆਦਰ ਅਤੇ ਛੋਟਿਆਂ ਦਾ ਪਿਆਰ ਬਹੁਤ ਜ਼ਰੂਰੀ ਹੈ। ਨੰਬਰ ਛੱਬੀ, ਰਸੋਈ ਘਰ ਵਿੱਚ ਅੰਡੇ, ਮਾਸ ਜਾਂ ਮੱਛੀ ਨਹੀਂ ਰੱਖਣੀ ਚਾਹੀਦੀ, ਕਿਉਂਕਿ ਇਸ ਨਾਲ ਰਸੋਈ ਦੀ ਪਵਿੱਤਰਤਾ ਖਤਮ ਹੋ ਜਾਂਦੀ ਹੈ, ਨਕਾਰਾਤਮਕ ਊਰਜਾ ਆਉਂਦੀ ਹੈ। ਨੋਟ: ਇਸ ਵੀਡੀਓ ਵਿੱਚ ਦਿੱਤੀ ਜਾਣਕਾਰੀ ਸਿਰਫ ਆਮ ਧਾਰਨਾਵਾਂ ਤੇ ਆਧਾਰਿਤ ਹੈ। ਅਮਲ ਕਰਨ ਤੋਂ ਪਹਿਲਾਂ ਸੰਬੰਧਿਤ ਵਿਸ਼ੇਸ਼ਗਿਆਂ ਨਾਲ ਸਲਾਹ ਜ਼ਰੂਰ ਕਰੋ। ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ।